राम राधे राधे हरे कृष्णा जय जनेंद्र गुड आफ्टरनून आज दिस पत्रकार मिलनच स्वागत है जी एएनओ दोस्तों ਸਰਕਾਰਾਂ ਕਿਵੇਂ ਕੰਮ ਕਰਦੀਆਂ ਹਨ ਔਰ ਸਰਕਾਰਾਂ ਦੇ ਅੰਦਰ ਅਫਸਰ ਕਿਵੇਂ ਹਾਵੀ ਰਹਿੰਦੇ ਨੇ ਖਾਸ ਕਰਕੇ ਆਮ ਆਦੀ ਪਾਰਟੀ ਸਰਕਾਰ ਪੰਜਾਬ ਦੇ ਰਾਜ ਚ ਅੱਜ ਉਹਦੇ ਉੱਪਰ ਅਸੀਂ ਗੱਲ ਕਰਾਂਗੇ ਔਰ ਜਿਹੜਾ ਉਦਾਹਰਣ ਹੈ ਉਹ ਇਕੋ ਸੈਂਸਿਟਿਵ ਜ਼ੋਨ ਜਿਹੜਾ ਹੈਗਾ ਸੁਖਨਾ ਵਾਈਲਡਲਾਈਫ ਸੈਂਚਰੀ ਦਾ ਜਿਹੜਾ ਨਿਆगांव ਵਾਲੇ ਇਲਾਕੇ ਚ ਨਾ ਗਾਂਧੀ ਯੋਜਨਾ ਪੰਜਾਬ ਸਰਕਾਰ ਦੀ ਉਹਦੇ ਸੰਦਰਭ ਚ ਮੈਂ ਗੱਲ ਕਰਾਂਗਾ ਮੇਰੇ ਨਾਲ ਬੈਠੇ ਨੇ ਦੀਪ ਢਿੱਲੋਂ ਜੀ ਦੀਪ ਢਿੱਲੋਂ ਜੀ ਨਿਆगांव ਤੋਂ ਨੇ ਪਹਿਲੇ ਪਾਰਸ਼ਦ ਰਹੇ ਨੇ ਔਰ ਉਹਤੇ ਉੱਗੇ ਸਮਾਜ ਸੇਵੀ ਵੀ ਨੇ ਔਰ ਸੜਾ ਨਿਆगांव ਕਾਰਜਾ ਮੰਤਰ ਰੱਖਨੇ ਉਪੇਂਦਰ ਪੁੱਪੀ ਜੀ ਇਹ ਵੀ ਉੱਗੇ ਨੇਤਾ ਨੇ ਨਿਆगांव ਇਲਾਕੇ ਦੇ ਔਰ ਮੋਹਾਲੀ ਜ਼ਿਲ੍ਹੇ ਚ ਪਾਸ਼ਪਾ ਦੇ ਜ਼ਿਲ੍ਹਾ ਸਕੱਤਰ ਦੇ ਨਾਤੇ ਕੰਮ ਕਰ ਰਹੇ ਨੇ ਸੜਮ ਬੈਠੇ ਨੇ ਮਦਰ ਮੰਡਲ ਜੀ ਇਹ ਸਾਡੀ ਮਜ਼ਦੂਰ ਸੈਨਾ ਇੱਕ ਉਹਦੇ ਟ੍ਰਾਈ ਸਿਟੀ ਦੇ ਮਹਾ ਮੰਤਰੀ ਨੇ ਔਰ ਨਿਆ ਗੋਂਦੇ ਅੰਦਰ ਨੇ ਜ ਗਿਆਨ ਚੰਦ ਪੰਡਾਰੇ ਜੀ ਆਪ ਬ੍ਰਹਮ ਕੁਮਾਰੀਆਂ ਦਾ ਜਿਹੜਾ ਕੰਮ ਹੈ ਉੱਥੇ ਅਧਿਆਤਮ ਦਾ ਨਿਆ ਗੋਂਚ ਉਸ ਚ ਇਨਵੋਲ ਨੇ ਉਹਨੂੰ ਲੀਡ ਕਰਦੇ ਨੇ ਗਿਆਨੇਸ਼ਵਰ ਸ਼ਾਹ ਜੀ ਤੁਸੀਂ ਮਿਥਰਾੰਚਲ ਛੱਟ ਸਭਾ ਹੈ ਉਹਦੇ ਮहासਚਿਵ ਨੇ भरत ठाकुर जी बिहार सभा के प्रधान ने और ज्ञानवती चरण सिंह जी जड़े ने साढ़े नजदूर सिन्हा तो ने अमरेश सिंह राठौर जी शेत्री राठौर सभा के चेयरमैन है वह भी साढ़े नाल इस प्रेस कॉन्फ्रेंस से मौजूद है दोस्तों ईको सेंसिटिव जोन की है पहले मैं मोटा मोटा एक बार आप जी समझा देव ਜੰਗਲ ਹੁੰਦਾ ਜਿਹੜਾ ਫੋਰੈਸਟ ਜਿੰਨੂੰ ਕਹਿੰਦੇ ਇੰਡੀਅਨ ਫੋਰੈਸਟ ਐਕਟ ਦੇ ਤਹਿਤ ਨੋਟੀਫਾਈਡ ਹੁੰਦਾ ਉਸ ਫੋਰੈਸਟ ਦੇ ਅੰਦਰ ਤੁਸੀਂ ਆ ਜਾ ਸਕਦੇ ਤੁਹਾਨੂੰ ਆ ਜਾਣ ਤੋ ਕੋਈ ਨਿਯੋਗਾ ਪਰ ਜਦ ਉਸ ਫੋਰੈਸਟ ਨੂੰ ਜੰਗਲੀ ਜੀਵਾਂ ਵਾਸਤੇ ਆਰਖਿਤ ਕੀਤਾ ਜਾਂਦਾ ਹੈ ਵਾਈਲਡਲਾਈਫ ਸੈਂਚਰੀ ਨੋਟੀਫਾਈ ਕੀਤਾ ਜਾਂਦਾ ਹੈ ਤੇ ਉਥੇ ਜੰਗਲਾ ਲਗਾ ਦਿੱਤਾ ਜਾਂਦਾ ਹੈ ਤੇ ਜੰਗਲੇ ਦਾ ਮਤਲਬ ਹੁੰਦਾ ਹੈ ਕਿ ਉਸ ਵਾਈਲਡਲਾਈਫ ਸੈਂਚਰੀ ਦੇ ਅੰਦਰ ਨਾ ਤਾਂ ਕੋਈ ਸਾਡੇ ਵਰਗਾ ਇਨਸਾਨ ਉਹਦੇ ਅੰਦਰ ਜਾ ਸਕਦਾ ਨਾ ਉਹਦੇ ਜਾਨਵਰ ਬਾਹਰ ਆ ਸਕਣ ਤਾਂ ਕਿ ਉਹਨਾਂ ਨੂੰ ਉਸ ਇਲਾਕੇ 'ਚ ਕੋਈ ਤੰਗ ਨਾ ਕਰੇ ਜਿੱਥੇ ਵਾਈਲਡਲੈਸ ਸੈਂਚਰੀ ਬਣਦੀ ਹੈ ਉਹਦਾ ਜਿਹੜਾ ਬਾਰਡਰ ਹੁੰਦਾ ਹੈ ਜਿਵੇਂ ਫੋਰ ਇਗਜ਼ਾਮਪਲ ਇਹ ਇੱਕ ਵਾਈਲਡਲੈਸ ਸੈਂਚਰੀ ਹੈ ਇਹਦਾ ਬਾਰਡਰ ਇਹ ਬਣ ਗਿਆ ਇਸ ਬਾਰਡਰ ਤੋਂ ਬਾਅਦ ਆਬਾਦੀ ਕਿੱਥੋਂ ਸ਼ੁਰੂ ਕੀਤੀ ਜਾਏਗੀ ਉਹਦੇ ਵਿੱਚ ਦੇ ਗੈਪ ਨੂੰ ਕਹਿੰਦੇ ਐ ਇਕੋ ਸੈਂਸਿਟਿਵ ਜ਼ੋਨ ਆਬਾਦੀ ਦੇ ਉਹਦੇ ਵਿੱਚ ਗੈਪ ਇਸ ਲਈ ਕਰਦੇ ਨੇ ਉਹਨਾਂ ਦੇ ਮਨਣਾ ਹੁੰਦਾ ਹੈ ਕਿ ਵੀ ਮਤਲਬ ਸਰਕਾਰਾਂ ਦਾ ਸਰਕਾਰ ਤਾਂ ਜਾਨਵਰਾਂ ਬਾਰੇ ਚਿੰਤਾ ਕਰਦੀ ਹੈ ਹੈਨਾ ਹਰ ਚਿੰਤਾ ਕਰਦੀ ਹੈ ਦੀ ਆਬਾਦੀ ਦਾ ਸ਼ੋਰ ਜਿਹੜਾ ਹੈ ਜਿਹੜੇ ਜਾਨਵਰ ਰਹਿ ਰਹੇ ਆ ਉਹਨਾਂ ਨੂੰ ਉਹ ਡਿਸਟਰਬ ਨਾ ਕਰੇ ਉਹਨਾਂ ਨੂੰ ਤੰਗ ਨਾ ਕਰੇ ਇਹਨੂੰ ਕਹਿੰਦੇ ਈਕੋ ਸੈਂਸਿਟਿਵ ਜ਼ੋਨ ਹੁਣ ਈਕੋ ਸੈਂਸਿਟਿਵ ਜ਼ੋਨ ਦਾ ਦਾਇਰਾ ਕੀ ਹੋਏਗਾ ਇਹਦਾ ਵੀ ਇੱਕ ਮਾਪਦੰਡ ਔਰ ਕਾਨੂੰਨ ਲੇਡ ਨੇ ਇੱਕ ਗਵਰਨਮੈਂਟ ਆਫ ਇੰਡੀਆ ਦੀ ਕਮੇਟੀ ਹੈ ਜਿਹਨੂੰ ਕਹਿੰਦੇ ਆ ਸੈਂਟਰਲ ਇੰਪਾਵਰਡ ਕਮੇਟੀ ਇਹ ਜਿਹਦੀ ਮਤਲਬ ਕਮੇਟੀ ਦੀ ਰਿਪੋਰਟ ਨੂੰ ਗਵਰਨਮੈਂਟ ਆਫ ਸੁਪਰੀਮ ਕੋਰਟ ਗਵਰਨਮੈਂਟ ਆਫ ਇੰਡੀਆ ਫਾਈਨਲ ਮੰਨਦਾ ਹੈ ਉਹ ਇਹ ਕਹਿੰਦੇ ਨੇ ਕਿ ਜਿਹੜੀ ਵਾਈਲਡਲਾਈਫ ਸੈਂਚਰੀ ਜਿਹਦਾ ਦਾਇਰਾ 100 ਸਕਰ ਕਿਲੋਮੀਟਰ ਹੈਗਾ ਉਹ ਉਹਦੇ ਉਹਦਾ 100 ਸਕਰ ਕਿਲੋਮੀਟਰ ਤੱਕ ਜਿਹਦਾ ਦਾਇਰਾ ਹੈਗਾ ਉਹਨੂੰ 100 ਮੀਟਰ ਤੱਕ ਉਹਦਾ ਇਕੋਸੈਂਸਟਿਵ ਜ਼ੋਨ ਰੱਖਿਆ ਜਾਣਾ ਚਾਹੀਦਾ ਹੈ ਸੈਂਟਰਲ ਇੰਪਾਵਰਡ ਕਮੇਟੀ ਇਹ ਕਹਿੰਦੀ ਹੈ ਹੁਣ ਦੋਸਤੋ ਜਿਹੜੀ ਸੁਖਨਾ ਵਾਈਲਡਲਾਈਫ ਸੈਂਚਰੀ ਹੈ ਇਹ 25 ਸਕਰ ਕਿਲੋਮੀਟਰ ਦੀ ਹੈ 100 ਸਕਰ ਕਿਲੋਮੀਟਰ ਤੱਕ 100 ਮੀਟਰ ਤੱਕ ਦਾਇਰਾ ਰੱਖਣ ਦੀ ਰეკਮੈਂਡੇਸ਼ਨ ਹੈ ਇੱਕ ਗਵਰਨਮੈਂਟ ਆਫ ਇੰਡੀਆ ਦਾ ਵਾਈਲਡਲਾਈਫ ਇੰਸਟੀਚਿਊਟ ਹੈ ਦੇਰਾਦੋਂ ਦੇ ਅੰਦਰ ਉਹਦੀ ਵੀ ਰਿਪੋਰਟ ਇਹ ਕਹਿੰਦੀ ਹੈ ਕਿ ਇਸ ਜਿਹੜੀ ਇਹ ਜਿਹੜੀ ਵਾਈਲਡਲਾਈਫ ਸੁਖਨਾ ਵਾਇਲੈਂਸ ਸੈਂਚਰੀ ਹੈ ਜਿਹੜੀ ਮਾਨਵ ਨਿਰਮਿਤ ਹੈ ਪਹਿਲੇ ਨਹੀਂ ਸੀਗੀ ਇਨਸਾਨਾਂ ਦੁਆਰਾ ਬਣਾਈ ਗਈ ਹੈ ਇਹਦਾ ਦਾਇਰਾ ਵੀ ਜਿਹੜਾ ਹੈਗਾ 100 ਮੀਟਰ ਹੋਣਾ ਚਾਹੀਦਾ ਤੇ ਇਹਦਾ ਮਤਲਬ ਇਹ ਹੋਇਆ ਕਿ ਇਹ 100 ਸਕਰ ਕਿਲੋਮੀਟਰ ਤੋਂ ਚੌਥਾ ਹਿੱਸਾ 25 ਸਕਰ ਕਿਲੋਮੀਟਰ ਹੈ ਤਾਂ 100 ਮੀਟਰ ਦਾਇਰਾ ਹੈ ਇਹਦਾ ਰੱਖਣਾ ਚਾਹੀਦਾ ਇਕੋਸੈਂਸਿਟਿਵ ਜ਼ੋਨ ਦਾ ਪਰ ਸਾਡੇ ਸਰਕਾਰ ਦੇ ਅਫਸਰ ਪੰਜਾਬ ਵਿਭਾਗ ਦੇ ਅਫਸਰ ਇਹਨਾਂ ਨੂੰ ਲੀਡ ਕਰਨ ਵਾਲਾ ਆਈਐਸ ਅਫਸਰ ਮੈਨੂੰ ਲੱਗਦਾ ਕੁਝ ਹੋਰ ਤਰੀਕੇ ਨਾਲ ਸੋਚ ਲੈਣੇ ਪੰਜਾਬ ਦੇ ਅੰਦਰ 13 ਵਾਈਲਡਲਾਈਫ ਸੈਂਚਰੀਆਂ ਨੇ 13 ਉਹਨਾਂ ਦਾ ਇਕੋਸੈਂਸਿਟੀ ਜ਼ੋਨ ਕਿੰਨਾ 100 ਮੀਟਰ ਸੁਖਨਾ ਵਾਈਲਡਲਾਈਫ ਸੈਂਚਰੀ ਦਾ ਕਿੰਨਾ ਹੋਣਾ ਚਾਹੀਦਾ ਇਹ ਅਫਸਰ ਕਹਿੰਦੇ ਨੇ 3 ਕਿਲੋਮੀਟਰ ਉਹ ਗਾਗਾ ਸਮਝਦਾ ਨਾ ਤੂੰ ਸੈਂਟਰਲ ਇੰਪਾਵਰਡ ਕਮੇਟੀ ਤੋਂ ਉੱਪਰ ਹੋਗੇ ਕਿਆ ਕੀ ਤੁਸੀਂ ਜਿਹੜਾ ਵਾਈਲਡਲਾਈਫ ਇੰਸਟੀਚੂਟ ਹੈ ਵਿਰਾਦੁੰਦੇ ਗਵਰਨਮੈਂਟ ਆਫ ਇੰਡੀਆ ਤੋਂ ਉੱਪਰ ਹੋਗੇ ਕਿਆ ਤੇ ਜਿਹੜੇ ਤੁਸੀਂ 13 ਦੀ ਬਾਕੀ ਰੱਖੀਏ ਤੇ ਫਿਰ ਇਹ 14th ਦੇਣਾ 14ਵਾਂ ਦੇ ਨਾਲ ਕਿਉਂ ਤੱਕਾ ਕਰੀ ਜਾਂਦੇ ਹੋ ਇੱਥੇ ਦਾ ਤੁਸੀਂ ਜਿਹੜਾ ਹੈ 100 ਮੀਟਰ ਕਰ ਦੋ ਕਿਉਂਕਿ ਇੱਥੇ ਜੇ 3 ਕਿਲੋਮੀਟਰ ਦਾਇਰਾ ਵਿਧਾਨਗੇ ਤਾਂ ਮਿਆ ਗੋਦੇ ਅੰਦਰ ਲਗਭਗ 2 ਲੱਖ ਲੋਕ ਰਹਿੰਦੇ ਨੇ ਲੱਖ ਸਵਾ ਲੱਖ ਤੋਂ ਮਕਾਨ ਨੇ ਛੋਟੇ ਵੱਡੇ ਮਕਾਨ ਨੇ ਉਹ ਟੁੱਟਣ ਦੀ ਗਗਾਰ ਤੇ ਆ ਜਾਣਗੇ ਜਦੋਂ ਇਕੋ ਸੈਂਸਿਟਿਵ ਜ਼ੋਨ ਦਾ ਦਾਇਰਾ ਬਣਾਇਆ ਜਾਂਦਾ ਹੈਗਾ ਉਸ ਤੋਂ ਬਾਅਦ ਕੁਝ ਕੁ ਏਰੀਆ ਚ ਤਾਂ ਜ਼ਮੀਨ ਬਿਲਕੁਲ ਖਾਲੀ ਕਰਾ ਦਿੰਦੇ ਆ ਵੀ ਜਿਹੜੇ ਮਕਾਨ ਬਣਿਆ ਹੈ ਬਿਲਡਿੰਗਾਂ ਬਣੀਆਂ ਹਸਪੀਟਲ ਸਭ ਤੋੜ ਦੋਤੇ ਜਾਣਗੇ ਉੱਚ ਕਹਿਣਗੇ ਵੀ ਤੁਸੀਂ ਇੱਕ ਮੰਜ਼ਿਲ ਬਣਾਈ ਐ ਉੱਚ ਕਹਿਣਗੇ ਦੋ ਮੰਜ਼ਿਲ ਬਣਾਈ ਬਹੁਤ ਸਾਰੀ ਬੰਦੀਸ਼ਾਂ ਲਗਾ ਦਿੰਦੇ ਨੇ ਵਪਾਰ ਕਰਨ ਦੀ ਬੰਦੀਸ਼ਾਂ ਹੋ ਜਾਂਦੀਆਂ ਫਿਰ ਜਦ ਇਕੋ ਸੈਂਸਰੀ ਜ਼ੋਨ ਬਣ ਜਾਂਦਾ ਹੈ ਉਸ ਤੋਂ ਬਾਅਦ ਸਾਰ ਸਾਰਾ ਜਿਹੜਾ ਕੀ ਕਹਿੰਦੇ ਉਹਦੀ ਪਰਮਿਸ਼ਨਸ ਨੇ ਉਹ ਵੀ ਗਵਰਨਮੈਂਟ ਆਫ ਇੰਡੀਆ ਤੱਕ ਜਾਂਦੀ ਨੇ ਤੁਹਾਨੂੰ ਯਾਦ ਹੋਏਗਾ ਚੰਡੀਗੜ੍ਹ ਪ੍ਰਸ਼ਾਸਨ ਨੇ ਇੱਥੇ ਆਈਟੀ ਸਿਟੀ ਦੇ ਅੰਦਰ ਪਾਰਸਵਾਨਾਥ ਨੂੰ ਇੱਕ ਪ੍ਰੋਜੈਕਟ ਤੁਸੀਂ ਬਹੁਤ ਵੱਡਾ ਤੁਹਾਨੂੰ ਯਾਦ ਹੋਏਗਾ ਜਦ ਆਈਟੀ ਸਿਟੀ ਬਣਾਈ ਸੀ ਬਾਅਦ ਚ ਪਾਰਸਵਾਨਾਥ ਨਾਲ ਕੋਈ ਗੜਬੜ ਹੋ ਗਈ ਉਹ ਹੌਸਿੰਗ ਬੋਰਡ ਨਾਲ ਲੱਪਿਆ ਹੌਸਿੰਗ ਬੋਰਡ ਦੀ ਪ੍ਰਪੋਜ਼ਲ ਗਈ ਗਵਰਨਮੈਂਟ ਆਫ ਇੰਡੀਆ ਕਾਲ ਆਫ ਮਿਨਿਸਟਰੀ ਆਫ এনवायरमेंट ਨੇ ਚੰਡੀਗੜ੍ਹ ਪ੍ਰਸ਼ਾਸਨ ਦੀ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ ਬਲੇ ਇਨਰਸ ਇਨਵੋਲਵਮੈਂਟ ਹੋ ਜਾਂਦੀ ਹੈ ਇਹਦਾ ਮਤਲਬ ਹੋਇਆ ਇਹ ਇਲਾਕਾ ਤਬਾਹ ਹੋ ਜਾਏਗਾ ਮਕਾਨ ਟੁੱਟਣਗੇ ਕੁਝ ਮੰਜ਼ਿਲਾ ਟੁੱਟਣ ਗਿਆ ਧਾਰਮਿਕ ਸਥਾਨ ਵੀ ਸ਼ ਟੁੱਟਣਗੇ ਧਾਇਰੇ ਚ ਆnde ਹਸਪੀਟਲ ਟੁੱਟਣਗੇ ਔਰ ਤੁਹਾਡੇ ਵਪਾਰ ਦੇ ਉੱਪਰ ਬਹੁਤ ਸਾਰੀਆਂ ਬੰਦੀਸ਼ਾਂ ਲੱਗ ਜਾਣਗੀਆਂ ਅਸੀਂ ਇਸ ਜਿਹੜਾ ਪੰਜਾਬ ਸਰਕਾਰ ਦੇ ਵਨ ਵਿਭਾਗ ਦੇ ਅਫਸਰਾਂ ਦੁਆਰਾ ਬਿਨਾ ਸੋਚੇ ਸਮਝੇ ਜਾਂ ਜਿਆ ਰੱਬ ਜਾਣੀ ਕਿ ਤੋ ਖੁੰਡਾ ਕੱਢਦੇ ਪਿਆ ਨੇ ਆ ਉਹ ਲੋਕ ਕਿਉਂ ਖੁੰਡਾ ਕੱਢਦੇ ਪਿਆ ਜਿਹੜਾ ਉਹਨਾਂ ਨੇ 3 ਕਿਲੋਮੀਟਰ ਦਾਇਰਾ ਘੋਸ਼ਣਾ ਕੀਤੀ ਜਾਂ ਪ੍ਰੋਪੋਜ਼ਲ ਅਸੀਂ ਲੈ ਕੇ ਜਾ ਰਹੇ ਹਾਂ ਕੈਬਨਟ 'ਚ ਇਹੋ ਜੀ ਜਦ ਗੱਲ ਸਾਡੇ ਸਾਹਮਣੇ ਆਈ ਅਖਬਾਰਾਂ ਦੇ ਰਾਹੀਂ ਇਹ ਅਸੀਂ 24 ਨਵੰਬਰ ਨੂੰ ਮਾਰਚ ਕੀਤਾ ਸੀਐਮ ਰੈਜੀ ਦੀ ਤਰਫ ਨਿਆ ਗੋਂਦ ਰੈਜੀਡੈਂਸ ਨਿਆ ਗਵਕਰ ਮਚਾਉਂਦੇ ਨੇ ਤੇ ਤੋਂ ਸਾਰੇ ਲੋਕ ਸੀ ਕਿ ਅਸੀਂ ਗਏ ਸਰਕਾਰ ਦੇ ਨੁਮਾਇੰਦੇ ਆਏ ਸਾਨੂੰ ਪੁਲਿਸ ਨੇ ਰੋਕ ਲਿਆ ਸਰਕਾਰ ਦੇ ਨੁਮਾਇੰਦੇ ਆਏ ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਚ ਵੀ ਕੇਸ ਲੱਗ ਗਿਆ ਔਰ ਦੋਨਾਂ ਦਾ ਅਸਰ ਇਹ ਹੋਇਆ ਕਿ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਔਰ ਸਾਡੇ ਧਰਨੇ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਨੇ ਤਿੰਨ ਮੰਤਰੀਆਂ ਦੀ ਕਮੇਟੀ ਬਣਾਤੀ ਹਾਈ ਪਾਵਰਡ ਕਮੇਟੀ ਜਿਹੜੀ ਜਨ ਸੁਣਵਾਈ ਕਰੇਗੀ ਲੋਕਾਂ ਦੀ ਸੁਣਵਾਈ ਕਰੇਗੀ ਹੁਣ ਉਹਦੀ ਜਿਹੜੀ ਮੀਟਿੰਗ ਹੈਗੀ ਹੈ ਇਹ 4 ਦਸੰਬਰ 2024 ਨੂੰ ਪਬਲਿਕ ਹੀਰਿੰਗ ਹੋਈ 4 ਦਸੰਬਰ 2024 ਨੂੰ ਪਬਲਿਕ ਹੀアリング ਹੋਈ ਜਿਹਦੇ ਅੰਦਰ ਤਿੰਨ ਮੰਤਰੀ ਤੇ ਇੱਥੇ ਦੀ ਐਮਐਲਏ ਅਨਮੋਲ ਗਗਰ ਮਾਨ ਨੂੰ ਸਪੈਸ਼ਲੀ ਇਨਵਾਈਟ ਕੀਤਾ ਗਿਆ ਜਦ ਜਨ ਸੁਣਵਾਈ ਹੋਈ ਉਸ ਇੱਥੇ ਸਾਰੇ ਬੱਠੇ ਜਿਹੜੇ ਸਾਥੀ ਐ ਅਸੀਂ ਸਾਰੇ ਭੁਪਿੰਦਰ ਜੀ ਦੀਪ ਜੀ ਢਿਲੋਂ ਸਾਹਿਬ ਅਸੀਂ ਸਾਰੇ ਲੋਕ ਉਹਦੇ ਅੰਦਰ ਸੀਗੇ ਇਵਨ ਕਵਰ ਸੰਗੂ ਜਿਹੜੇ ਸਾਡੇ ਸਾਬਕਾ ਐਮਐਲਏ ਉਹ ਵੀ ਉਸ ਜਨ ਸੁਣਵਾਈ 'ਚ ਸੀਗੇ ਵੀਡੀਓ ਸਾਡੇ ਕੋਲ ਪਏ ਹੋਏ ਨੇ ਔਰ ਉੱਥੇ ਅਸੀਂ ਸਰਕਾਰ ਦੇ ਤਿੰਨ ਮੰਤਰੀਆਂ ਦੇ ਅੱਗੇ ਗੱਲ ਰੱਖੀ ਆਬਜੈਕਸ਼ਨ ਫਾਈਲ ਕੀਤੀ ਸਾਡੇ ਜਿਹੜੇ ਨਿਆ ਗਾਉਂ ਦੇ ਪਾਰਸ਼ਦ ਨੇ ਉਹਨਾਂ ਨੇ ਓਬਜੈਕਸ਼ਨ ਫਾਈਲ ਕੀਤੇ 11 12 ਪਾਰਸ਼ਦਾਂ ਨੇ ਨਿਆ ਗਾਉਂ ਦੀ ਮਿਊਨਿਸਪੈਲਟੀ ਨੇ ਦੋ ਦਿਨ ਪਹਿਲੇ ਮਤਾ ਪਾਤਾ ਕਿ ਇਕੋਸੈਂਸਿਟਿਵ ਜ਼ੋਨ ਦਾ ਦਾਇਰਾ ਵੱਡਾ ਨਹੀਂ ਹੋਣਾ ਚਾ ਉਹ ਮਤਾ ਵੀ ਅਸੀਂ ਉਹਨਾਂ ਨੂੰ ਹੈਂਡਓਵਰ ਕਰਤਾ ਅਸੀਂ ਇੱਕ ਹੋਰ ਉਸੇ ਟੌਪਿਕ 'ਵੀ ਲਿਆ ਕਿ ਇਹ ਜਿਹੜੀ ਇਕੋਸੈਂਸਿਟਿਵ ਜ਼ੋਨ ਜਿਸ ਵਾਈਲਡਲਾਈਫ ਸੈਂਚੁਰੀ ਤੋਂ ਬਣਾ ਰਹੇ ਹੋ ਇਹਦੀ ਕੋਸ਼ਣਾ ਹੀ ਗੈਰਕਾਨੂੰਨੀ ਹੈ ਅਸੀਂ ਉਹ ਮੁੱਦਾ ਵੀ ਉਹਨਾਂ ਨੂੰ ਲਿਖ ਕੇ ਦਿੱਤਾ ਹੁਣ ਇਹ ਸਾਰਾ ਮੁੱਦਾ ਲਿਖਣ ਤੋਂ ਬਾਅਦ ਇਹ ਸੀਗਾ ਕਿ ਜਿਹੜੀ ਸਰਕਾਰ ਹੈ ਉਹਦੇ ਉੱਪਰ ਵਿਚਾਰ ਕਰੇਗੀ ਸਰਕਾਰ ਜਿਹੜੀ ਹੈ ਉਹਦੇ ਉੱਪਰ ਵਿਚਾਰ ਕਰੇਗੀ ਜੋ ਸਰਕਾਰ ਨੇ ਹੁਣ ਹੋਇਆ ਕੀ ਹੈ ਸਰਕਾਰ ਨੇ ਪੰਜਾਬ ਸਰਕਾਰ ਨੇ ਵਨ ਵਿਭਾਗ ਨੇ ਜੜੀਆਂ ਸਾਰੇ ਤੋਂ ਆਪਤੀਆਂ ਓਬਜੈਕਸ਼ਨ ਲਏ ਉਹਦੇ ਉੱਪਰ ਬਿਨਾ ਵਿਚਾਰ ਕੀਤੇ ਜੜਾ ਨਈ ਪ੍ਰੋਪੋਜ਼ਲ ਜੜੀ ਬਣਾ ਕੇ ਪੁਰਾਣੀ ਪ੍ਰੋਪੋਜ਼ਲ ਨੂੰ ਦੁਆਰਾ ਰੀਸਬਮਿਟ ਕਰਤਾ ਕਿ ਨਿਆ ਗਾਉਂ ਦੇ ਅੰਦਰ ਇਕੋ ਸੈਂਸਿਟਿਵ ਜ਼ੋਨ ਦਾ ਦਾਇਰਾ 3 ਕਿਲੋਮੀਟਰ ਹੋਣਾ ਚਾਹੀਦਾ ਹੈ ਔਰ 3 ਕਿਲੋਮੀਟਰ ਤੱਕ ਹੋਣਾ ਚਾਹੀਦਾ ਹੈ ਔਰ ਉਹਦੀ ਜਿਹੜੀ ਹੈ ਪ੍ਰੋਪੋਜ਼ਲ ਕੈਬਨਟ ਅਪਰੂਵਲ ਵਾਸਤੇ ਪੇਸ਼ ਕੀਤੀ। ਹੁਣ ਸਾਡਾ ਕੁਐਸਚਨ ਇਹ ਹੈ ਕਿ ਵਨ ਵਿਭਾਗ ਦੇ ਅਫਸਰ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਪ੍ਰੋਪੋਜ਼ਲ ਬਣਾਈ ਹੈ ਉਹ ਸੁਪਰੀਮ ਕੋਰਟ ਦੀ ਅਵੇਲਾਂ ਕਰਦੇ ਨੇ। ਵਨ ਵਿਭਾਗ ਦੇ ਅਫਸਰ ਜਿਹੜੇ ਨੇ ਉਹ ਪੰਜਾਬ ਸਰਕਾਰ ਦੇ ਮੰਤਰੀਆਂ ਦੀ ਕਮੇਟੀ ਨੂੰ ਨਜ਼ਰ ਅਦਾਸ ਕਰ ਰਹੇ ਨੇ। ਸੁਪਰੀਮ ਕੋਰਟ ਦੀ ਅਵੇਲਾਂ ਕਿਉਂ ਕਰ ਰਹੇ ਨੇ ਮੈਂ ਤੁਹਾਨੂੰ ਉਹ ਦੱਸਾਂ ਕਿ ਸੁਪਰੀਮ ਕੋਰਟ ਨੇ ਸਾਫ਼ ਔਰ ਸਪਸ਼ਟ ਕਿਹਾ ਹੈ ਕਿ ਵੀ ਜਿਹੜਾ ਤੁਸੀਂ ਜਿਹੜਾ ਹੈ ਲੋਕਾਂ ਦੀ ਮੇਰੇ ਕੋਲ ਐਫੀਡੇਵਿਟ ਦੀ ਕਾਪੀ ਹੈ ਜਿਹੜਾ ਸਬਮਿਟ ਕੀਤਾ ਹੋਇਆ ਹੈ ਇਹਨਾਂ ਦੇ ਆਈਐਸ ਅਫਸਰ ਨੇ ਉਥੇ ਇਹ ਕਿ ਸਾਡੇ ਸੁਪਰੀਮ ਕੋਰਟ ਨੇ ਆਦੇਸ਼ ਕੀਤੇ ਕਿ ਤੁਸੀਂ ਲੋਕਾਂ ਦੀ ਕੰਪਲੇਂਟ ਸੁਣੋ ਇਹਨਾਂ ਨੇ ਉਥੇ ਨੈਕਸਟ ਹੀਅਰਿੰਗ 'ਚ ਐਫੀਡੇਵਿਟ ਸਬਮਿਟ ਕੀਤਾ ਕਿ ਆਸੀਂ ਲੋਕਾਂ ਦੀ ਕੰਪਲੇਂਟ ਸੁਣੀ ਹੈ ਸਾਡੇ ਕੋਲ 81 ਹਾਲਾਂਕਿ ਸਾਨੂੰ ਤਾਂ 100 ਤੋਂ ਉੱਪਰ ਕੰਪਲੇਂਟ ਦਿੱਤੀ ਹੈ ਸਾਡੇ ਕੋਲ 81 ਆਬਜੈਕਸ਼ਨ ਆਏ ਨੇ ਔਰ ਉਹਨਾਂ ਆਬਜੈਕਸ਼ਨਾਂ ਦੇ ਉੱਪਰ ਅਸੀਂ ਵਿਚਾਰ ਕਰ ਰਹੇ ਹਾਂ ਸਾਨੂੰ ਸਮਾਂ ਦਿੱਤਾ ਜਾਏ ਇਹਦਾ ਮਤਲਬ ਕੀ ਹੋਇਆ ਤਿੰਨ ਮੰਤਰੀਆਂ ਦੀ ਕਮੇਟੀ ਜਿਹਦੀ ਤੁਸੀਂ ਰਿਪੋਰਟ ਨਾਮ ਸੁਪਰੀਮ ਕੋਰਟ ਦੇਤੇ ਉੱਤੇ ਤੁਸੀਂ ਐਫੀਡੇਵਿਟ ਸਬਮਿਟ ਕੀਤਾ ਕਿ ਇਹ ਕਮੇਟੀ ਨੇ ਆਬਜੈਕਸ਼ਨ ਦਾ ਵਿਚਾਰ ਕਰ ਰਹੀ ਹੈ ਉਸ ਕਮੇਟੀ ਦੁਆਰਾ ਕੋਈ ਮੀਟਿੰਗ ਹੀ ਨਹੀਂ ਹੋਈ ਜਦ ਮੀਟਿੰਗ ਨਹੀਂ ਹੋਈ ਤਾਂ ਆਬਜੈਕਸ਼ਨ ਦਾ ਕੋਈ ਵਿਚਾਰ ਨਹੀਂ ਹੋਇਆ ਕਿਉਂਕਿ ਜੇ ਉਸ ਦੇ ਅੰਦਰ ਜਿਹੜੇ ਆਬਜੈਕਸ਼ਨ ਵੀ ਹੈਗੇ ਨੇ ਉਹ ਆਬਜੈਕਸ਼ਨਾਂ ਨੂੰ ਇੱਕ ਇੱਕ ਆਬਜੈਕਸ਼ਨ ਨੂੰ ਤੁਸੀ ਲਿਖਣਾ ਪੈਣਾ ਕਿ ਇਹ ਗੱਲ ਗਲਤ ਹੈ ਅਸੀਂ ਨੂੰ ਰਿਜੈਕਟ ਕਰਦੇ ਹਾਂ ਰਿਜੈਕਟ ਕਰਨ ਦਾ ਰੀਜ਼ਨ ਦੇਣਾ ਪੈਣਾ ਹੈ ਪਰ ਕੁਝ ਗੱਲਾਂ ਤੁਹਾਨੂੰ ਲੀਗਲ ਓਪੀਨੀਅਨ ਲੈਣੀ ਪੈਣੀ ਹੈ ਕੁਝ ਗੱਲਾਂ ਤੁਹਾਨੂੰ ਜਿਹੜਾ ਸਾਡਾ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਉਸ ਤੋਂ ਲੈਣੀ ਪੈਣੀ ਹੈ ਲੋਕਲ ਕਾਉਂਸਲ ਤੋਂ ਤੁਹਾਨੂੰ ਉਸ ਤੋਂ ਲੈਣੀ ਪੈਣੀ ਹੈ ਸੋ ਉਹ ਇੱਕ ਇੱਕ ਓਬਜੈਕਸ਼ਨ ਜਿਹੜਾ ਤੁਸੀਂ ਸੁਪਰੀਮ ਕੋਰਟ ਨੂੰ ਕਿਹਾ ਸਾਡੇ ਕੋਲ ਆ ਗਿਆ ਹੈ ਤਿੰਨ ਮਹੀਨੇ ਸਾਨੂੰ ਵਿਚਾਰਨ ਕਰ ਚਾਹਦਾ ਹੈ ਉਹਦੇ ਉੱਪਰ ਵਿਚਾਰ ਕਿਤੇ ਬਿਨਾ ਤੁਸੀਂ ਜਿਹੜਾ ਹੈਗਾ ਕੈਬਿਨੇਟ ਦੇ ਅੰਦਰ ਪ੍ਰਪੋਜ਼ਲ ਪੇਸ਼ ਕੀਤੀ ਔਰ ਮਾਣਯੋਗ ਅਫਸਰ ਸਾਹਿਬ ਹੁਣ ਮੈਂ ਨਾਮ ਨਹੀਂ ਦਵਾਂਗਾ ਕਿਉਂਕਿ ਅਫਸਰਾਂ ਦਾ ਕਾਨੂੰਨ ਨਾਮ ਲੈਣਾ ਮਾਣਯੋਗ ਅਫਸਰ ਸਾਹਿਬ ਜਿਹੜੇ ਹੈ ਨਾ ਉਹ ਉਸ 'ਤੇ ਲਿਖ ਕੇ ਭੇਜਦੇ ਨੇ ਕਿ ਸਾਡੇ ਕੋਲ ਹੁਣ 25 30 ਸਾਲ ਹੋ ਗਏ ਰਾਜਨੀਤੀਗਰ ਨੂੰ ਸਰਕਾਰੀ ਸਿਸਟਮ ਤੋਂ ਸਾਡੇ ਕੋਲ ਕਾਗਜ਼ ਆਈ ਜਾਂਦੇ ਨੇ ਜੀ ਠੀਕ ਹੈ ਨਾ ਤੇ ਉਹ ਉਸ ਮਾਣਯੋਗ ਅਫਸਰ ਸਾਹਿਬ ਉਸ 'ਤੇ ਲਿਖਦੇ ਨੇ ਕਿ ਵੀ ਸਾਡੇ ਕੋਲ ਜਿਹੜਾ ਹੈਗਾ ਅਸੀਂ इन कंप्लायंस ऑफ द ऑनरेबल सुप्रीम कोर्ट ऑर्डर डेटेड डेटिड दो हजार अ पब्लिक हेयरिंग टू हियर एंड एड्रेस द अड्रेसर्न ऑफ जनरल पब्लिक हेल्ड बाई अ थ्री कमेटी ऑन चार बारह दो हजार चौबीस विद रिस्पैक्ट टू सेंसिटिव जोन अराउंड सुखना वाइल्ड लाइफ सेंचुरी इन पंजाब एरिया अकॉर्डिंग टू द डिस्कशन हेल्ड इन दिस पब्लिक डिस्कशनिंग द फॉलोइंग प्रपोजल इज प्रपोज हूँ महानयोग अफसर साहब उ लिख के देंगे ने ठीक है affidavit as likhte hain that the aforesaid representation have been compiled up and put up and are being considered in detail by three member committee and the deliberation of the same is a time consuming process therefore the state government craves indulgence of this honorable court to grant three months time to draft a fresh proposal if necessary and get it approved from council of ministers honu tusi jada hai ga utthe likh deyo asi vichar karna hai ਔਰ ਇੱਥੇ ਜਿਹੜੀ ਤੁਸੀਂ ਪ੍ਰੋਪੋਜ਼ਲ ਪੰਜਾਬ ਸਰਕਾਰ ਨੂੰ ਕੈਬਨਿਟ ਨੂੰ ਅਪਰੂਵਲ ਵਾਸਤੇ ਭੇਜਤੀ ਹੈਗੀ ਹੈ ਉੱਥੇ ਤੁਸੀਂ ਜਿਹੜਾ ਕਿਤੇ ਵੀ ਨਹੀਂ ਲਿਖਿਆ ਵਿਚਾਰ ਕੀ ਕੀਤਾ ਸਾਨੂੰ ਪਤਾ ਹੈ ਕਿ ਇਹਨਾਂ ਨੇ ਕੋਈ ਜਿਹੜੀ ਹੈ ਕਮੇਟੀ ਦੀ ਮੀਟਿੰਗ ਨਹੀਂ ਕੀਤੀ ਸੋ ਪੰਜਾਬ ਸਰਕਾਰ ਦੇ ਵਨ ਵਿਭਾਗ ਦੇ ਅਫਸਰ ਆਈਐਸ ਅਫਸਰ ਜਿਹੜੇ ਇਹਨਾਂ ਨੂੰ ਲੀਡ ਕਰ ਰਹੇ ਨੇ ਉਹ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਅਵੇਲਾ ਕਰ ਰਹੇ ਆ ਕੰਟੈਕਟ ਕਰ ਰਹੇ ਆ ਇਹਦੇ ਨਾਲ ਨਾਲ ਜਿਹੜਾ ਹੈਗਾ ਤਿੰਨ ਮੰਤਰੀਆਂ ਦੀ ਜਿਹੜੀ ਕਮੇਟੀ ਹੈ ਉਹਦੀ ਰਿਕਮੈਂਡ ਉਹਨੂੰ ਵੀ ਨਜ਼ਰ ਅੰਦਾਜ਼ ਕਰ ਰਹੇ ਨੇ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਮੁੱਖ ਮੰਤਰੀ ਮਾਨ ਸਾਹਿਬ ਨੂੰ ਬੇਨਤੀ ਹੈ ਕਿ বন ਵਿਭਾਗ ਦੇ ਅਫਸਰਾਂ ਨੂੰ ਨਕੀਲ ਪਾਵੇ ਇਹ বন ਵਿਭਾਗ ਦੇ ਅਫਸਰ ਜਿਹੜੇ ਬੇਵਜ੍ਹਾ ਨਿਆ گاؤں ਦੇ ਲੋਕਾਂ ਨੂੰ ਤੰਗ ਕਰਨ ਲਈ ਕਈ ਸਾਲਾਂ ਤੋਂ ਲਗਾਤਾਰ ਲੱਗੇ ਹੋਏ ਨੇ ਪਹਿਲੇ ਪੀਐਲਪੀਏ ਦੇ ਨਾਂ ਤੇ ਹੁਣ ਹੋਰ ਨਾਂ ਤੇ ਇਹਨਾਂ ਨੂੰ ਇਹਨਾਂ ਨੂੰ ਥਲ ਪਾਵੇ ਨਕੀਲ ਪਾਵੇ ਔਰ ਤਿੰਨ ਮੈਂਬਰ ਦੀ ਜਿਹੜੀ ਤਿੰਨ ਮੰਤਰੀਆਂ ਦੀ ਕਮੇਟੀ ਬਣਾਈ ਹੈ ਉਹ ਤਿੰਨ ਮੰਤਰੀਆਂ ਦੀ ਕਮੇਟੀ ਨੂੰ ਦੁਆਰਾ ਕਵੇ ਕਿ ਜਿਹੜੇ ਆਬਜੈਕਸ਼ਨ ਤੁਸੀਂ ਸੁਣਿਆ ਹੈ ਤਾਰੇ ਕੋਲ objection ਆਏ ਹੈ ਉਹਨਾਂ ਤੇ ਇੱਕ ਮੀਟਿੰਗ ਦੋ ਮੀਟਿੰਗ ਤਿੰਨ ਮੀਟਿੰਗ ਚਾਰ ਮੀਟਿੰਗ ਕਰਕੇ ਵਿਚਾਰ ਕਰੋ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋ ਤੇ ਵਿਚਾਰ ਕਰੋ ਤਾਂ ਕਿ ਨਿਆ گاؤں ਦੇ ਲੋਕਾਂ ਨੂੰ ਨਿਆ ਮਿਲ ਪਾਏ ਨਿਆ گاؤں ਦੇ ਲੋਕਾਂ ਦੇ ਉੱਪਰ ਜਿਹੜੇ ਉੱਥੇ ਦੇ ਵਸਨੀਕ ਹੈ ਨਿਆ گاؤں ਕਾਂਸਰ ਨਾਡਾ ਕਰੋੜਾ ਇਹਨਾਂ ਸਾਰੇ ਇਲਾਕੇ ਦੇ ਵਸਨੀਕਾਂ ਦੇ ਉੱਪਰ ਜਿਹੜੀ ਤਲਵਾਰ ਲਟਕ ਰਹੀ ਹੈ ਉਹ ਜਾਣੇ ਦੀ ਉਹ ਤਲਵਾਰ ਨਾ ਲਟਕੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਐਵਿਡੈਂਸ ਮੈਥ ਪਾਈਸਾ ਐਵਿਡੈਂਸ ਬੜਾ ਕਲੀਅਰ ਹੈ ਜਦ ਸੁਪਰੀਮ ਕੋਰਟ ਦੇ ਅੰਦਰ ਗੱਲ ਆਦੇਸ਼ ਆ ਗਿਆ ਸੁਪਰੀਮ ਕੋਰਟ ਦਾ ਕਿ ਤੁਸੀਂ ਕਮੇਟੀ ਬਣਾਓ ਤੁਸੀਂ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਤਿੰਨ ਮੰਤਰੀਆਂ ਦੀ ਕਮੇਟੀ ਬਣਾਤੀ ਤਿੰਨ ਮੰਤਰੀਆਂ ਦੀ ਕਮੇਟੀ ਨੇ ਜਨ ਸੁਣਵਾਈ ਕਰ ਲਈ ਜਨ ਸੁਣਵਾਈ ਕਰਨ ਤੋਂ ਬਾਅਦ ਤੁਸੀਂ ਜਨ ਸੁਣਵਾਈ ਜੀ ਸੁਣਦੇ ਹੋ ਨਾ ਉਸ ਤੋਂ ਬਾਅਦ ਤੁਸੀਂ ਇੱਕ ਇੱਕ ਜਿਹੜੀ ਤੁਹਾਡੇ ਕੋਲ ਕੰਪਲੇਂਟ ਆਈ ਹੈ ਜਾਂ ਆਬਜੈਕਸ਼ਨ ਆਇਆ ਹੈ ਜਾਂ ਐਪਲੀਕੇਸ਼ਨ ਆਇਆ ਹੈ ਉਸ ਦਾ ਵਿਚਾਰ ਕਰਨਾ ਹੁੰਦਾ ਲਿਖਣਾ ਹੁੰਦਾ ਇਹ ਗੱਲ ਠੀਕ ਹੈ ਗਲਤ ਗੱਲ ਹੈ ਇੱਕ ਇੱਕ ਚੀਜ਼ ਕਰਨਾ ਹੁੰਦਾ ਉਹ ਤਾਂ ਮੀਟਿੰਗ ਕਿੰਨੀ ਦਵਾਰਾ ਜਦ ਮੀਟਿੰਗ ਨਹੀਂ ਕੀਤੀ ਤੇ ਤੁਸੀਂ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਵੇਲਾ ਕਰ ਰਹੇ ਹੋ ਦੂਜਾ ਆਪ ਮੰਤਰੀਆਂ ਦੀ ਕਮੇਟੀ ਦੀ ਵੀ ਤੁਸੀਂ ਉਹ ਕੈਨੇਡਾ ਉਹਨੂੰ ਕਿ ਨਜ਼ਰ ਅੰਦਾਜ਼ ਕਰ ਰਹੇ ਹੋ ਕਿਉਂਕਿ ਮੰਤਰੀਆਂ ਨੇ ਤਾਂ ਆਫਟਰ ਆਲ ਹਰ ਦੂਜੀ ਮੀਟਿੰਗ ਕਰਨੀ ਹੈ ਫਿਰ ਤੀਜੀ ਮੀਟਿੰਗ ਕਰਨੀ ਹੈ ਮੰਤਰੀ ਕੱਲੇ ਨਹੀਂ ਬੈਠਦੇ ਉਸ ਵਿਭਾਗ ਦੇ ਸੈਕਟਰੀ ਜਿਹੜੇ ਆਇਸ ਅਫਸਰ ਉਹ ਵੀ ਨਾਲ ਬੈਠਦੇ ਨੇ ਔਰ ਉਹ ਬੈਠ ਕੇ ਜੜਾ ਇਸ ਤੇ ਵਿਚਾਰ ਕਰਦੇ ਨੇ ਹਾਂਜੀ ਉਹ ਮੀਟਿੰਗ ਨਾਲ ਸੀ ਪਹਿਲੇ ਪਹਿਲੇ ਜਿਹੜੀ ਜਨ ਸੁਣਵਾਈ ਹੋਈ ਸੀ ਉਸ ਦਿਨ ਫੋਰੈਸਟ ਮਿਨਿਸਟਰ ਫੋਰੈਸਟ ਸੈਕਟਰੀ ਅਰਬਨ ਡਿਵੈਲਪਮੈਂਟ ਮਿਨਿਸਟਰ ਅਰਬਨ ਡਿਵੈਲਪਮੈਂਟ ਸੈਕਟਰੀ ਲੋਕਲ ਬਾਡੀਜ਼ ਮਿਨਿਸਟਰ ਲੋਕਲ ਬਾਡੀਜ਼ ਸੈਕਟਰੀ ਇਸ ਇਲਾਵਾ 1 ਪੀ ਭਾਗ ਦੇ ਹੋਰ ਅਫਸਰ ਜਿਹੜੇ ਆ ਉਸ ਮੀਟਿੰਗ ਚ ਮੌਜੂਦ ਸੀਗੇ ਹੁਣ ਜਿਸ ਅਫਸਰ ਨੇ ਪ੍ਰੋਪੋਜ਼ਲ 1 ਪੀ ਭਾਗ ਨੇ ਭੇਜੀ ਹੈ ਉਹ ਉਸ ਮੀਟਿੰਗ ਚ ਨਹੀਂ ਸੀ ਕਿਉਂਕਿ ਉਸ ਵਕਤ ਉਹਦੇ ਕੋਲ ਜ਼ਿੰਮੇਵਾਰੀ ਨਹੀਂ ਸੀਗੀ ਪਰ ਸਰਕਾਰ ਕੰਟੀਨਿਊਟੀ ਚੱਲਦੀ ਹੈ ਅਫਸਰ ਬਦਲਦੇ ਨੇ ਪੋਸਟ ਨਹੀਂ ਬਦਲਦੀ ਹੈ ਉਹਨਾਂ ਕੋਲ ਤੱਥ ਸਾਰੇ ਹੈਗੇ ਨੇ ਸਾਨੂੰ ਨਹੀਂ ਪਤਾ ਕਿਹੜੇ ਪ੍ਰੈਸ਼ਰ ਚ ਆ ਕੇ ਇੱਕ ਅੰਗੇਲੀ ਕਰ ਰਹੇ ਨੇ ਪਰ ਇਹ ਇੱਕ ਤਰਫ ਸੁਪਰੀਮ ਕੋਰਟ ਦੀ ਵੀ ਕੰਟੈਂਪਟ ਹੈ ਦੂਜੇ ਪਾਸੇ ਪੰਜਾਬ ਸਰਕਾਰ ਦੇ ਅਫਸਰ ਆਪਣੇ ਹੀ ਮੰਤਰੀਆਂ ਦੀ ਜਿਹੜੀ ਹੈ ਉਹਨਾਂ ਨਜਰ ਅੜਾ ਕਰਦੇ ਉਹਨੂੰ ਵੀ ਇੱਕ ਤਰ੍ਹਾਂ ਦੀ ਪੋਲਿਟੀਕਲ ਕੰਟੈਂਪਟ ਕਹਿ ਸਕਦੇ ਮਾਰਚ ਦਾ 12 ਜਾਂ 14 ਮਾਰਚ ਕੋਈ ਡੇਟ ਹੈ ਐਗਜ਼ੈਕਟ ਡੈਫੀਨਟਲੀ ਜੀ ਅਸੀਂ ਤਾਂ ਆਪਣੇ ਵੱਲੋਂ ਇੰਟਰਵੈਨਿੰਗ ਐਪਲੀਕੇਸ਼ਨਸ ਹੋਰ ਲਗਾ ਰਹੇ ਆਂ ਆਰ ਜੀ ਉਥੇ ਜਿਹੜਾ ਹੁਣ ਤੱਕ ਇਹ ਜਿਹੜਾ ਡਾਕੂਮੈਂਟ ਸਾਡੇ ਕੋਲ ਆਇਆ ਹੈ ਔਰ ਮੈਨੂੰ ਪੱਕਾ ਪਤਾ ਹੈ ਕਿ ਇਸ ਡਾਕੂਮੈਂਟ ਨੂੰ ਜਿਹੜਾ ਇਹਨਾਂ ਨੇ ਪ੍ਰੋਪੋਜ਼ਲ ਭੇਜੀ ਕੈਬਨਰਟ ਨੂੰ ਕਹਿੰਦੇ ਜੀ ਅਸੀਂ ਨਹੀਂ ਭੇਜੀ ਮਤਲਬ ਕੋਈ ਗੱਲ ਨਹੀਂ ਤੁਸੀਂ ਮੁਕਰ ਜੋ ਕੋਈ ਗੱਲ ਨਹੀਂ ਸਾਨੂੰ ਕੋਈ ਫਰਕ ਪੈਂਦਾ ਹੈ ਠੀਕ ਹੈ ਮੁਕਰਨਗੇ ਪਰ ਅਸੀਂ ਇਹਨੂੰ ਕਾਗਜ਼ ਨੂੰ ਜਿਹੜਾ ਸੁਪਰੀਮ ਕੋਰਟ ਵੀ ਲੈ ਕੇ ਜਾ ਰਹੇ ਹਾਂ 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 ਅਸੀਂ ਨਹੀਂ ਕਹਿ ਰਹੇ ਸੁਪਰੀਮ ਕੋਰਟ ਕੀ ਇਹ ਲੋਕ ਜਿਹੜੇ ਹੈਗੇ ਨੇ ਅਫਸਰ ਜਿਹੜੇ ਹੈ ਤੁਹਾਡੇ ਆਦੇਸ਼ ਦੀ ਅਵੇਲਾ ਕਰ ਰਹੇ ਨੇ ਉਹ ਨਹੀਂ ਸਮਝੇ ਮੈਂ ਗੱਲ ਸਮਝੋ ਉਹਦੇ ਅੰਦਰ ਨਿਆਗੋ ਕਰਮਚਾਰੀ ਮੰਚ ਦੀ ਕੈਪਲੀਕੇਸ਼ਨ ਹੈ ਅਸੀਂ ਇਹ ਕਹਿਨੇ ਆ ਕਿ ਇਕੋ ਸੈਂਸਿਟਿਵ ਜ਼ੋਨ ਜਿਹੜਾ ਹੈਗਾ ਉਹ ਵਾਈਲਡਲਾਈਫ ਸੈਂਚਰੀ ਦੀ ਘੋਸ਼ਣਾ ਕਰੋ ਵਾਈਲਡਲਾਈਫ ਸੈਂਚਰੀ ਦੀ ਘੋਸ਼ਣਾ ਗੈਰ ਕਾਨੂੰਨੀ ਹੈ ਵਾਈਲਡ ਲਾਈਫ ਸੈਂਚਰੀ ਦੀ ਗੈਰ ਕੋਸ਼ਣਾ ਕਿਉਂ ਗੈਰ ਕਾਨੂੰਨੀ ਹੈ ਕਿਉਂਕਿ ਜਿੱਥੇ ਉਸ ਉੱਪਰ ਫੋਰੈਸਟ ਕੋਸ਼ਿਤ ਹੋਇਆ ਹੈ ਉਹ ਫੋਰੈਸਟ ਦੀ ਕੋਸ਼ਣਾ ਗੈਰ ਕਾਨੂੰਨੀ ਹੈ ਫੋਰੈਸਟ ਦੀ ਕੋਸ਼ਣਾ ਕਿਉਂ ਗੈਰ ਕਾਨੂੰਨੀ ਹੈ ਕਿ ਜ਼ਮੀਨ ਪੰਜਾਬ ਦੀ ਹੈ ਉਹਦੇ ਉੱਪਰ ਚੰਡੀਗੜ੍ਹ ਨੇ ਕੋਸ਼ਣਾ ਕਰ ਰੱਖੀ ਹੈ ਇਹਦਾ ਮਤਲਬ ਤੇ ਇਹ ਹੋਇਆ ਹੁਣ ਪੰਜਾਬ ਸਰਕਾਰ ਚੱਕੇ ਕਵੇ ਵੀ 27 ਸੈਕਟਰ ਪ੍ਰੈਸ ਕਲੱਬ ਦਾ ਸਾਰਾ ਇਹ ਫੋਰੈਸਟ ਏਰੀਆ ਵਰਕਰ ਸਰ ਪੰਜਾਬ ਸਰਕਾਰ ਨਹੀਂ ਕਰ ਸਕਦੇ ਤੇ ਚੰਡੀਗੜ੍ਹ ਨੇ ਪੰਜਾਬ ਸਰਕਾਰ ਤੇ ਕਿਹਾ ਤੇ ਜਦ ਚੰਡੀਗੜ੍ਹ ਨੇ ਪੰਜਾਬ ਸਰਕਾਰ ਦੀ ਜ਼ਮੀਨ ਦੇ ਉੱਪਰ ਗੈਰ ਕਾਨੂੰਨੀ ਤਿਕਨ ਫੋਰੈਸਟ ਐਕਟ ਲਗਾਤਾ ਵਾਈਲਡ ਲਾਈਫ ਲਗਾਤਾ ਉਹ ਗਤ ਲਾਇਆ ਹੈ ਸਾਡੀਆਂ ਵੀ ਅਪਲੀਕੇਸ਼ਨ ਉਸ ਤੇ ਪਈ ਹੈ ਉਹਨੂੰ ਜੇ ਨੇਪੜੇ ਚੜਨਾ ਪੈਣਾ ਤੇ ਸਰਕਾਰ ਨੂੰ ਸਮਝ ਆ ਜਾਊਗਾ ਕਿ ਜੇ ਇਕੋਸੈਂਸਿਟਿਵ ਜ਼ੋਨ ਅਸੀਂ ਡਿਕਲੇਅਰ ਕਰਾਂਗੇ ਤੇ ਚੰਡੀਗੜ੍ਹ ਦੇ ਗੈਰ ਕਾਨੂੰਨੀ ਕਬਜ਼ਾ ਜਿਹੜਾ ਪੰਜਾਬ ਤੇ ਕੀਤਾ ਉਹਨੂੰ ਮੰਨਦਾ ਦੇ ਦਾਂਗੇ ਠੀਕ ਹੈ ਸੋ ਸਾਨੂੰ ਪਤਾ ਹੈ ਉਹਦੇ ਅੰਦਰ ਬਹੁਤ ਸਾਰੀਆਂ ਐਪਲੀਕੇਸ਼ਨਸ ਨੇ ਜਿੱਤੇ ਬਹੁਤ ਸਾਰੇ ਲੀਗਲ ਇਸ਼ੂਸ ਨੇ ਐਵੇਂ ਉਹਨੂੰ ਛੇਤੀ ਨੇ ਪੜੇ ਨਹੀਂ ਚੜਾ ਸਕਦੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਪੰਜਾਬ वन ਵਿਭਾਗ ਦਰਸ਼ਨਾ ਬੇਨਤੀ ਹੈ ਆਈਐਸ ਅਫਸਰਾਂ ਨਾਲ ਬੇਨਤੀ ਹੈ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ ਗਰੀਬ ਮੱਧਮ ਵਰਗੀ ਜਿਨ੍ਹਾਂ ਨੇ 2-2 ਮਰਲੇ 4 ਮਰਲੇ ਦੇ ਉੱਤੇ 플ੌਟ ਲੈ ਕੇ ਮਕਾਨ ਬਣਾਏ ਆ ਉਮਰ ਪਾਦੀ ਪੂੰਜੀ ਲਾਈ ਹੈ ਉਹਨਾਂ ਨਾਲ ਖਿਲਵਾੜ ਨਾ ਕਰੋ ਉਹਨਾਂ ਦੀ ਬਦਵਾਵਾਂ ਤੁਹਾਨੂੰ ਲੱਗਣਗੀ ਮੇਰੀ ਬੇਨਤੀ ਹੈ ਕਿ ਇਕੋਸੈਂਸਿਟਿਵ ਜ਼ੋਨ ਜਿਹੜੀ ਸੈਂਟਰਲ ਇੰਪਾਵਰਡ ਕਮੇਟੀ ਕਹਿੰਦੀ ਹੈ ਕਿ 100 ਸਕੁਅਰ ਕਿਲੋਮੀਟਰ ਤੱਕ 100 ਮੀਟਰ ਹੋਣਾ ਚਾਹੀਦਾ ਹੈ 25 ਸਕੁਅਰ ਕਿਲੋਮੀਟਰ 100 ਮੀਟਰ ਤੱਕ ਦਾ ਇਹਦਾ ਜੜਾ ਹੈਗਾ ਡਾਇਰਾ ਡਿਕਲੇਅਰ ਕਰਕੇ ਲੋਕਾਂ ਨੂੰ ਜਿਹੜਾ ਹੈ ਰਾਹਤ ਦਿਓ ਲੋਕਾਂ ਦੇ ਅੰਦਰ ਜਿਹੜੀ ਤਲਵਾਰ ਲੱਤ ਕੀ ਹੈ ਉਹ ਤਲਵਾਰ ਜਿਹੜੀ ਹੈ ਉਹ ਖਤਮ ਕਰੋ ਠੀਕ ਹੈ ਸੋ ਇਹ ਸਵਾਗਤ ਹੈ ਮਾਰਟਿਨ ਨੇ ਦਿੱਤੀ ਗੱਲ ਤੋਂ ਫਿਰ ਉਹ ਤੋਂ ਅੱਗੇ ਅੱਜ ਅਸ਼ੀਦਾ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਸਾਡੀ ਰਿਪਰੈਜੈਂਟੇਸ਼ਨ ਜਿਹੜੀਆਂ ਅੱਜ ਈਮੇਲ ਤੇ ਸਰਕਾਰ ਕੋਲ ਚਲੇ ਗਈਆਂ ਨੇ ਔਰ ਕੱਲ ਵੀ ਅਸੀਂ ਕੁਝ ਹੋਰ ਰਿਪਰੈਜੈਂਟੇਸ਼ਨ ਸਰਕਾਰ ਨੂੰ ਭੇਜ ਰਹੇ ਹਾਂ ਔਰ ਆਨ ਆਲੇ ਦਿਨਾਂ ਚ ਜੇ ਸਾਨੂੰ 2-4 ਦਿਨਾਂ ਚ ਕੋਈ ਪ੍ਰੋਪਰ ਰਿਸਪਾਂਸ ਨਾ ਮਿਲਿਆ ਕਿਉਂਕਿ ਬਿਊਰੋਕ੍ਰੇਸੀ ਦੇ ਅੰਦਰ ਸਾਡੇ ਕੋਲ ਵੀ ਖਬਰ ਆ ਜਾਂਦੀ ਹੈ ਸਾਡੇ ਕੋਲ ਮੰਤਰੀਆਂ ਰਾਹੀ ਵੀ ਆ ਜਾਂਦੀ ਹੈ ਠੀਕ ਹੈ ਮੰਤਰੀ ਗੁਜੇ ਪਾਰਟੀ ਦੇ ਹੋਣਗੇ ਪਰ ਗੱਲਬਾਤ ਸਾਡੀ ਡਾਇਲੌਗ ਚੱਲਦਾ ਹੈ ਅਚੀ ਰਿਲੇਸ਼ਨਸ਼ਿਪ ਹੈ ਕੋਈ ਨਹੀਂ ਕਿ ਸਾਡੀ ਦੁਸ਼ਮਣੀ ਹੈ ਸਾਡਾ ਥਾਟ ਪ੍ਰੋਸੈਸ ਪੋਲਿਟੀਕਲ ਅਗਲਾ ਹੋ ਸਕਦਾ ਹੈ ਪਰ ਲੋਕਾਂ ਦੀ ਸੇਵਾ ਦੇ ਉੱਪਰ ਤਾਂ ਕੋਈ ਡਿਸਪਿਊਟ ਨਹੀਂ ਹੈ ਨਾ ਸੋ ਇਨਫੋਰਮੇਸ਼ਨ ਆਏਗੀ ਤੇ ਜੇ ਸਾਨੂੰ ਲੱਗਿਆ ਕਿ ਨਹੀਂ ਠੀਕ ਚ ਕਿਆ ਸਿੰਦਲਨ ਕਰਾਂਗੇ ਜ਼ਰੂਰਤ ਪਈ ਤਾਂ ਮੁੱਖ ਮੰਤਰੀ ਘਰ ਦੀ ਤਰਫ ਦੁਆਰਾ ਮਾਰਚ ਕਰਾਂਗੇ ਜ਼ਰੂਰਤ ਪਈ ਤਾਂ ਮੁੱਖ ਮੰਤਰੀ ਘਰ ਦੇ ਬਾਹਰ ਜੜਾ ਹੈਗਾ ਧਰਨੇ ਪ੍ਰਦਰਸ਼ਨ ਵੀ ਕਰਾਂਗੇ ਜੜੀ ਹੈ ਲੜੀਵਾਰ ਪੁਖੜ ਹਟਾਲ ਵੀ ਕਰਾਂਗੇ ਤੇ ਆਖਿਰ ਚ ਜੇ ਲੱਗਿਆ ਹੋਰ 20 25 ਦਿਨ ਮਹੀਨੇ ਚ ਤੇ ਮਰਨ ਰਤ ਵੀ ਸਾਡੇ ਨਿਆਂਗਾਉਂ ਦੇ ਵਾਰਸੀ ਉਥੇ ਸ਼ੁਰੂ ਕਰਨਗੇ ਲਗਭਗ ਲੱਖ ਤੇ ਕਰੀਬ ਉਥੇ ਘਰਨੇ ਜੜੇ ਪ੍ਰਭਾਵਿਤ ਹੁੰਦੇ ਹਨ ਹਾਂ ਨਿੰ ਸਵਾ ਦੋ ਟਾਈ ਲੱਖ ਤੇ ਕਿੰਨੀ ਪੋਪੂਲੇਸ਼ਨ ਹੈ ਉਹ ਲਗਦੇ ਕਰੀਬ ਉਹ ਸਾਰਨੇ ਜਿਹੜੇ ਉਥੇ ਹੋਣਗੇ ਛੋਟੇ ਮਰਲੇ 2 ਮਰਲੇ 3 ਮਰਲੇ 4 ਮਰਲੇ ਇਸ ਤਰ੍ਹਾਂ ਦੇ ਮਕਾਨ ਬਣਨੇ ਆ ਬਹੁਤ ਧੰਨਵਾਦ ਥੈਂਕ ਯੂ ਵੈਸੇ ਤੁਹਾਡੀ ਜਾਣਕਾਰੀ ਲਈ ਜਦ 4 ਦਸੰਬਰ ਨੂੰ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਉਥੇ ਸਾਡੀ ਗੱਲਬਾਤ ਸੁਣੀ ਉਸ ਵਕਤ ਮਾਨਯੋਗ ਸਾਡੀ ਭੈਣ ਜਿਹੜੀ ਐਮਐਲਏ ਖੜਰ ਤੋਂ ਉਹਨੇ ਕਿਹਾ ਸੀ ਨਿਆਗਾਉਂ ਗੰਦੀ ਬਸਤੀ ਹੈ ਇਹ ਵੀਡੀਓ ਔਨ ਰਿਕਾਰਡ ਹੈ ਤੇ ਜਿਨ੍ਹਾਂ ਦੇ ਮਨ ਚ ਨਿਆਗਾਉਂ ਨੂੰ ਗੰਦੀ ਬਸਤੀ ਕਹਿੰਦੇ ਹੋਏ ਉਹਨਾਂ ਲੋਕਾਂ ਤੋਂ ਅਸੀਂ ਵਾਲੀ ਕੋਈ ਉਮੀਦ ਨਹੀਂ ਕਰਦੇ ਫਿਰ ਵੀ ਭਗਵੰਤ ਮਾਨ ਸਾਹਿਬ ਆਪ ਜੀ ਕਹਿੰਦੇ ਹੋ ਕੋਈ ਟੀਚਰ ਦੇ ਬੇਟੇ ਹੋ ਆਪ ਜੀ ਕਹਿੰਦੇ ਹੋ ਜਮੀਨ ਤੇ ਉੱਠੇ ਹੋ ਆਪ ਜੀ ਕਹਿੰਦੇ ਹੋ ਕਿ ਮੈਂ ਵੱਡੇ ਵੱਡੇ ਪੈਸੇ ਕਮਾਉਂਦਾ ਸੀ ਕੱਲ ਪਰਸੰ ਦਾ ਵੀਡੀਓ ਹੈ ਪਰ ਮੈਂ ਛੱਡ ਕੇ ਸੇਵਾ ਚ ਆਇਆ ਤੇ ਮੇਰੀ ਬੇਨਤੀ ਹੈ ਤੁਹਾਡੇ ਘਰ ਤੋਂ 150 200 ਮੀਟਰ ਦੂਰ ਨਿਆਗਾਉਂ ਹੈ ਉਹਨਾਂ ਲੋਕਾਂ ਦੀ ਦਰਦ ਨੂੰ ਸਮਝੋ ਤੇ ਮੰਤਰੀਆਂ ਨੂੰ ਆਦੇਸ਼ ਤੋਂ ਕਿ ਆਪਣੀ ਮੀਟਿੰਗ ਕਰਨ ਤੇ ਲੀਗਲੀ ਕੰਪਲੇਂਟਸ ਨੂੰ ਨਾ ਪੜੇ ਚਾੜਨ ਔਰ ਉਸ ਤੋਂ ਬਾਅਦ ਜੜੀ ਹੈ ਇਹਦਾ 100 ਮੀਟਰ ਤੱਕ ਦਾ ਰੱਖਣ ਪੋਪਟਾ